ਸਾਲ ਰਹੇ ਹੈ ਹਰਸਿਮਰਤ ਐਮਪੀ।
ਉਹੀ ਹੱਲ ਉਹ ਕੋਈ ਆਏ, ਆਉਂਦੇ ਨੇ, ਆਉਂਦੇ ਨੇ।
ਆਏ ਕਦੇ? ਹੱਲ ਕੋਈ?
ਹੱਲ ਕੋਈ ਪ- ਪਾਣੀ ਜਿਹੜੇ ਹੱਲ ਕਹਿੰਦੇ ਅਸੀਂ, ਉਹ ਹੱਲ ਤਾਂ ਹੁੰਦਾ ਨਹੀਂ ਉਹ।
ਵਧੀਆ ਚੱਲ ਰਹੀ ਆ।
ਆਮ ਆਦਮੀ ਦੀ?
ਹਾਂ।
ਅੱਛਾ।
ਐਤਕੀਂ ਵੀ ਜਿੱਤੂਗਾ ਖੁੱਡੀਆਂ ਵਾਲਾ।
ਅੱਛਾ, ਜਿੱਤੂਗਾ ਖੁੱਡੀਆਂ।
ਬਾਦਲ ਦੇ ਬੰਦੇ ਹੀ ਮੇਰੀ ਜ਼ਮੀਨ ਦੱਬਣ ਲੱਗ ਗਏ, ਮੈਂ ਬਾਦਲ ਨੂੰ ਹੀ ਵੋਟਾਂ ਪਾਉਂਦਾ ਸੀ ਹੁਣ ਤਾਈਂ।
ਕਿਵੇਂ ਕਿਵੇਂ?
ਮੇਰੀ ਜ਼ਮੀਨ ਹੀ ਦੱਬਣ ਲੱਗ ਗਏ।
ਨਹੀਂ, ਵੈਸੇ ਉਹਨੇ ਵਧੀਆ ਕੰਮ ਕਰੇ, ਉਹਨੇ ਮੋਟਰਾਂ ਦਿੱਤੀਆਂ। ਜੇ ਮੋਟਰਾਂ ਦਿੱਤੀਆਂ ਤਾਂ ਜੋ ਇਹਨੇ ਫਿਰ ਲਾਈਟ ਚੌਵੀ ਘੰਟੇ ਦਿੱਤੀ। ਜੇ ਮੋਟਰ ਹੀ ਨਾ ਹੁੰਦੀਆਂ, ਲਾਈਟ ਅਸੀਂ ਕੀ ਕਰਨੀ ਸੀ? ਤਿੰਨ ਸਾਲ ਦੀ ਇਹਨਾਂ ਦੀ ਕਾਰਗੁਜ਼ਾਰੀ ਤੋਂ ਪਤਾ ਲੱਗੂ ਵੀ ਇਹ ਕਿੰਨਾ ਕੁ ਦਾਮ ਰੱਖਦੇ ਨੇ, ਕਿੰਨੀਆਂ ਕੁ ਮਤਲਬ ਕਰਦੇ ਨੇ।
ਮੁਫਤ ਨੇ ਦੁਨੀਆ ਮਾਰਤੀ।
ਦੁਨੀਆ ਲੱਗਦਾ ਵੀ ਮੁਫਤ ਦੀ ਲੁੱਟ।
ਦੁਨੀਆ ਮੁਫਤ ਨੇ ਮਾਰਤੀ ਤੇ ਪੈਨਸ਼ਨ ਦੇਣ ਲੱਗ ਗਈ ਸਰਕਾਰ ਹੈ, ਕੰਮ ਕਰਨੋਂ ਹਟ ਗਏ ਲੋਕ, ਆਟਾ ਦਾ ਕੰਮ ਕਰਨੋਂ ਹਟ ਗਏ ਲੋਕ।
ਪੰਜਾਬ ਤਾਂ ਜੀ ਪਹਿਲੀ ਲੁੱਟੀ ਜਾਂਦੇ ਨੇ, ਕੋਈ ਨਹੀਂ ਬਖਸ਼ਦਾ ਪੰਜਾਬ ਨੂੰ ਤਾਂ। ਪੰਜਾਬ ਨੂੰ ਤਾਂ ਸਭ ਹੀ ਸਭ ਨੇ ਲੁੱਟੇ ਹੀ ਇਹਨਾਂ ਨੇ।
ਉਹਦਾ ਲੁੱਟ ਕੇ ਖਾ ਗਏ ਪਹਿਲਾਂ ਹੀ ਸਾਰਾ।
ਹੈ?
ਖਾ ਕੇ ਲੁੱਟ ਕੇ ਪਹਿਲਾਂ ਹੀ ਸਾਰਾ।
ਤੇ ਹੁਣ ਆਉਣ ਬਚਾਵਾਂਗੇ ਪੰਜਾਬ, ਲੁੱਟ ਲਿਆ ਆਮ ਆਦਮੀ ਨੇ।
ਮੈਂ ਛੱਡਿਆ ਕੀ ਨਹੀਂ ਇਹਦੀ ਜੀ ਸਾਤੋਂ ਕਾਹਨੂੰ ਕੋਣ ਵੀ ਅੱਗੇ ਭੇਡਾਂ ਚਾਲ ਤੀ ਵੀ ਸਿੱਟ ਦਿਓ ਪਰਚੀ।
ਅੱਛਾ, ਵੀ ਮੁਫਤ ਵਾਲੀਆਂ ਨਹੀਂ ਚਾਹੀਦੀਆਂ।
ਨਾ ਨਾ ਨਾ।
ਹੁਣ ਤੱਕ ਗਏ ਜਦੋਂ ਜ਼ਮੀਨ ਦੱਬਣ ਲੱਗ ਗਏ ਦੋ ਵਿੱਘੇ। ਸੁਖਬੀਰ ਬਾਦਲ ਤੇ ਇੱਕ ਉਹਦਾ ਸਾਲਾ, ਇਹਨਾਂ ਨੇ ਲੁੱਟੇ, ਵੱਡੇ ਬਾਦਲ ਨੇ ਨਹੀਂ ਲੁੱਟੇ। ਵੱਡੇ ਬਾਦਲ ਨੇ ਬਹੁਤ ਕੁਝ ਦਿੱਤਾ ਲੋਕਾਂ ਨੂੰ, ਮੋਟਰਾਂ ਦਿੱਤੀਆਂ, ਕਣਕ।
ਲੋਕ ਸਭਾ ਚੋਣਾਂ ਨੇ ਤੇ ਸਾਰੇ ਪਾਸੇ ਪ੍ਰਚਾਰ ਸ਼ੁਰੂ ਕਰਤੇ ਉਮੀਦਵਾਰਾਂ ਨੇ ਵੀ ਅਸੀਂ ਸਰਕਾਰ ਵੀ ਬਣਾਵਾਂਗੇ ਤੇ ਲੋਕਾਂ ਦੀਆਂ ਮੰਗਾਂ ਵੀ ਪੂਰੀਆਂ ਕਰਾਂਗੇ। ਤੇ ਲੋਕਾਂ ਦੇ ਮੰਗਾਂ ਕੀ ਨੇ, ਲੋਕਾਂ ਦੇ ਨਾਲ ਕਿਹੜੇ-ਕਿਹੜੇ ਵਾਅਦੇ ਕਰਨ ਦੇ ਲਈ ਮੈਦਾਨ 'ਚ ਉਤਰੇ ਨੇ ਉਮੀਦਵਾਰ, ਸਾਰੀ ਜਾਣਕਾਰੀ ਲਵਾਂਗੇ, ਕਿਉਂਕਿ ਲੋਕਾਂ ਨੇ ਸਰਕਾਰ ਬਣਾਉਣੀ ਹੈ ਤੇ ਲੋਕਤੰਤਰ ਹੈ ਤੇ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਆਵਾਜ਼ ਉਠਾਉਣ ਦਾ ਹੱਕ ਹੈ ਕਿ ਆਪਦੀ ਆਵਾਜ਼, ਆਪਦੀਆਂ ਮੰਗਾਂ ਜਿਹੜੀਆਂ ਸਰਕਾਰਾਂ ਤੱਕ ਪਹੁੰਚਾਉਣੀਆਂ ਜ਼ਰੂਰੀ ਨੇ। ਤਾਂ ਲੋਕਾਂ ਤੋਂ ਜਾਣਦੇ ਆ ਉਹਨਾਂ ਦੀਆਂ ਮੰਗਾਂ ਕੀ ਨੇ, ਮੁੱਦੇ ਕੀ ਨੇ, ਕਿੰਨਾ ਮੁੱਦਿਆਂ ਦੇ ਉੱਪਰ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੇ ਮਸਲੇ ਹੋਣੇ ਚਾਹੀਦੇ ਨੇ ਇਸ ਵਾਰ ਚੋਣਾਂ ਨੂੰ ਲੈ ਕੇ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਉਮੀਦਵਾਰ ਮੈਦਾਨ ਦੇ ਵਿੱਚ ਨੇ ਤੇ ਕੀ ਕਹਿੰਦੇ ਨੇ। ਮਾਨਸਾ ਦੇ ਪਿੰਡ ਮਲਕਪੁਰ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਦਰਸ਼ਨ ਸਿੰਘ।
ਦਰਸ਼ਨ ਜੀ, ਚੋਣਾਂ ਆ ਗਈਆਂ, ਫਿਰ ਆਉਣ ਲੱਗੇ ਲੀਡਰ?
ਹਾਂ, ਲੀਡਰ ਆਉਣ ਲੱਗ ਗਏ, ਦੋ ਕੁ ਆ ਗਏ।
ਹੈ, ਕਿਵੇਂ ਲੱਗਦਾ ਜੀ ਫਿਰ?
ਲੱਗਦਾ ਤਾਂ ਯਾਰ ਇੱਕ ਤਾਂ ਜਿਹੜੇ ਦਲ ਬਦਲਦੇ ਨੇ, ਹੁਣ ਕਿਹੜੇ ਨੂੰ ਤਾਂ ਆਥਣੇ ਅਸੀਂ ਲੀਡਰ ਮੰਨ ਕੇ ਪੈ ਜਾਈਏ, ਤੜਕੇ ਖਬਰਾਂ ਕਿੱਧਰ ਹੋਊਗਾ ਉਹ, ਦੱਸੋ ਉਹਦਾ ਕੀ ਕਰਾਂਗੇ?
ਆ ਤਾਂ ਆ ਤਾਂ ਬਾਹਲੀ ਰੀਤ ਚੱਲੀ ਪਈ ਹੈ ਕਹਿੰਦੇ।
ਹਾਂ, ਦੱਸ, ਜਿਹੜਾ ਵੱਡਾ ਲੀਡਰ ਹੈ ਉਹੀ ਭੱਜ ਜਾਂਦਾ, ਜਿਹੜਾ ਵੱਡਾ ਲੀਡਰ ਹੈ। ਹਲੇ ਤਾਂ ਪਾਉਣ ਚ ਬਾਹਲਾ ਚਿਰ ਪਿਆ, ਉਹਦੇ ਨੂੰ ਪਤਾ ਨਹੀਂ ਕਿਹੜਾ ਸਾਡਾ ਬਣੂਗਾ ਲੀਡਰ, ਸਾਨੂੰ ਕੀ ਪਤਾ ਹਲੇ ਕਿਹੜਾ ਬਣੂ।
ਲੋਕਾਂ ਦਾ ਆਪਦਾ ਲੀਡਰ ਕੌਣ ਹੁੰਦਾ ਹੈ? ਜੇ ਅਸਲ ਲੀਡਰ ਦੀ ਗੱਲ ਕਰੀਏ ਤਾਂ ਲੋਕਾਂ ਦਾ ਲੀਡਰ ਕੌਣ ਕਹਾ?
ਲੀਡਰ ਤਾਂ ਜਿਹਨੂੰ ਚੁਣਦੇ ਆ, ਸਰਕਾਰਾਂ ਬਣਦੀਆਂ ਨਾ, ਮੁੱਖ ਮੰਤਰੀ ਦੇ ਨਾਂ ਤੇ ਵੋਟਾਂ ਪੈਣ ਲੱਗ ਗਈਆਂ।
ਹੂੰ
ਅੱਗੇ ਤਾਂ ਐਮ ਐਲ ਏ ਦੇ ਨਾਂ ਤੇ ਪੈਂਦੀਆਂ, ਹੁਣ ਸਿੱਧੀਆਂ ਮੁੱਖ ਮੰਤਰੀ ਦੇ ਨਾਂ ਤੇ ਪੈਂਦੀਆਂ ਨੇ ਜਾਂ ਪ੍ਰਧਾਨ ਮੰਤਰੀ ਦੇ ਨਾਂ ਤੇ ਪੈਂਦੀਆਂ ਨੇ।
ਹੂੰ ਅੱਛਾ, ਕੰਮ ਕੀਤੇ ਕਿਸੇ ਨੇ?
ਕੰਮ ਸਰਕਾਰਾਂ ਖੈਰ ਵਧੀਆ ਕਰਦੀਆਂ ਨੇ, ਐਵੇਂ ਕਿਹਾ ਨਹੀਂ ਜਾਂਦਾ ਵੀ ਸਰਕਾਰ ਬਿਜਲੀ ਮਾਫ ਹੈ ਤੇ ਲਾਈਟ ਮੋਟਰਾਂ ਵਾਲੀ ਆਮ ਰਹੀ ਹੈ, ਜੱਟ ਦੇ ਪੁੱਤ ਨੂੰ ਖੇਤ ਰਾਤ ਨੂੰ ਨਹੀਂ ਜਾਣਾ ਪੈਂਦਾ ਸੀ।
ਹੂੰ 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 ਅੱਛਾ,
ਹਾਂ, ਇਹ ਗੱਲ ਕੋਈ ਹੈ ਹੀ ਨਹੀਂ, ਨਾ ਦੋ ਰਾਇਆਂ ਨਾ।
ਸੁਖਵੀਰ ਬਾਦਲ ਪੰਜਾਬ ਬਚਾਓ ਰੈਲੀ ਕਰ ਰਹੇ ਆ, ਕਹਿੰਦੇ ਵੀ ਪੰਜਾਬ ਲੁੱਟ ਲਿਆ ਆਮ ਆਦਮੀ ਪਾਰਟੀ ਨੇ।
ਨਹੀਂ, ਵੈਸੇ ਉਹਨੇ ਵਧੀਆ ਕੰਮ ਕਰੇ, ਉਹਨੇ ਮੋਟਰਾਂ ਦਿੱਤੀਆਂ। ਜੇ ਮੋਟਰਾਂ ਦਿੱਤੀਆਂ ਤਾਂਹੀਓ ਇਹਨੇ ਫਿਰ ਲਾਈਟ ਚੌਵੀ ਘੰਟੇ ਦਿੱਤੀ।
ਹੂੰ
ਜੇ ਮੋਟਰ ਹੀ ਨਾ ਹੁੰਦੀਆਂ, ਲਾਈਟ ਅਸੀਂ ਕੀ ਕਰਨੀ ਸੀ?
ਹੂੰ
ਨਾ ਅਸੀਂ ਕੀ- ਸਾਡੇ ਕੀ ਕੰਮ ਤੀ? ਉਹ ਜੱਟ ਵਾਲੀ ਕਹਾਵਤ ਹੈ, ਕਿੱਥੇ ਲਾਉਣੀ ਤੀ ਲਾਈਟ?
ਹੂੰ
ਉਹਨੇ ਮੋਟਰਾਂ ਦੇਤੀਆਂ, ਇਹਨੇ ਲਾਈਟ ਦੇਤੀ।
ਅੱਛਾ,
ਸਰਕਾਰ ਦੇਖੋ, ਉਹ ਆਪਦੇ ਟਾਈਮ 'ਚ ਚੰਗੀ ਸੀ, ਇਹ ਆਪਦੇ ਟਾਈਮ 'ਚ ਚੰਗੀ ਹੈ।
ਹੂੰ ਉਹ ਤਾਂ ਕਹਿੰਦੇ ਵੀ ਇਸ ਵਾਰ ਵੀ ਸਾਨੂੰ ਜਿਹੜਾ ਤੁਸੀਂ ਫਤਵਾ ਦਿਓ ਫਿਰ।
ਹੂੰ, ਨਹੀਂ, ਫਤਵਾ ਤਾਂ ਹਲੇ ਉਹ 'ਚ ਤਾਂ ਪਏ ਨਾ ਤਿੰਨ ਸਾਲ, ਤਿੰਨ ਸਾਲ ਦੀ ਇਹਨਾਂ ਦੀ ਕਾਰਗੁਜ਼ਾਰੀ ਤੋਂ ਪਤਾ ਲੱਗੂ ਵੀ ਇਹ ਕਿੰਨਾ ਕੁ ਦਾਮ ਰੱਖਦੇ ਨੇ, ਕਿੰਨੀਆਂ ਕੁ ਮਤਲਬ ਲੋੜਾਂ ਪੂਰੀਆਂ ਕਰਦੇ ਨੇ।
ਹੂੰ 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 ਹੂੰ
ਜਿੰਨੀਆਂ ਕਿ ਇਹ ਲੋੜਾਂ ਪੂਰੀਆਂ ਕਰਨਗੇ, ਜਿਵੇਂ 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 ਮੁਲਾਜ਼ਮ ਤਬਕਾ ਹੈ, ਉਹ ਚੰਗੇ ਸਮਝਣੋਂ ਹਟ ਗਿਆ।
ਹੂੰ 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 ਹੂੰ
ਇਹ ਨਹੀਂ ਵੀ ਉਹ ਚੰਗੇ ਸਮਝਦਾ ਹੈ, ਉਹਦਾ ਫਰਕ ਪੈ ਗਿਆ।
ਹੂੰ
ਰਹਿ ਗਏ ਹੁਣ ਜੱਟ, ਤੇ ਜੱਟਾਂ ਨਾਲ ਹਲੇ ਤਾਈਂ ਇਹ ਚੰਗਾ ਹੈ।
ਹੂੰ
ਕਣਕ ਵਧੀਆ ਇਹਨੇ ਪਿੱਛੇ ਚੌਲ ਵਧੀਆ ਚੱਕ ਲਏ, ਕਣਕ ਵਧੀਆ ਚੱਕ ਲਈ, ਟੁੱਕੀ ਵੀ ਚੱਕੂਗਾ, ਤੇ ਇਹੋ ਜਿਹੀ ਦਿੱਕਤ ਆਉਣ ਨਹੀਂ ਲੱਗੀ।
ਅੱਛਾ, ਪੰਜ ਬਾਬਾ ਜੀ, ਪੰਜ ਸਾਲ ਬੀਬਾ ਹਰਸਿਮਰਤ ਐਮਪੀ ਰਹੇ ਨੇ ਬਠਿੰਡਾ ਤੋਂ, ਆਏ ਕਦੇ ਗੇੜਾ ਮਾਰਨ?
ਹਾਂ ਹਾਂ, ਉਹ ਭਾਈ ਆਉਂਦੇ ਨੇ ਸਾਲ ਤੋਂ ਤਾਂ ਜਮਾ ਆਉਂਦੇ ਆਉਂਦੇ ਨੇ ਵੀ ਜੀ, ਦੋ ਵਾਰਾਂ ਵੀ ਆ ਜਾਂਦੇ ਨੇ।
ਹੂੰ ਹੂੰ
ਇਹ ਝੂਠੀ ਗੱਲ ਨਹੀਂ ਹੈਗੀ ਉਹਦੀ।
ਅੱਛਾ,
ਉਹ ਗਰਾਂਟਾਂ ਵੀ ਦਿੰਦੀ ਹੈ ਪਿੰਡ ਨੂੰ, ਮੰਗ ਲਏ ਕੋਈ ਮੰਗ ਲਏ ਗਰਾਂਟ, ਸ਼ਾਇਦ ਪੰਜ ਤੋਂ ਦਸ ਲੱਖ ਤਾਈਂ ਉਹ ਜਵਾਬ ਨਹੀਂ ਦਿੰਦੀ।
ਹੂੰ ਹੂੰ
ਤੇ ਉਹ ਹਸਪਤਾਲ ਵੀ ਲਈ ਹੈ ਬਠਿੰਡੇ ਕੈਂਸਰ ਵਾਲਾ।
ਹੂੰ ਮਾ ਮਾਨਸਾ ਦੀ ਗੱਲ ਕਰੀਏ ਤਾਂ ਕਿਤੇ ਲੱਗਦਾ ਨਹੀਂ ਸੁਵਿਧਾ ਬਹੁਤ ਘੱਟ ਹੈ ਮਾਨਸਾ 'ਚ?
ਮਾਨਸਾ 'ਚ ਯਾਰ ਸੋਧਾ ਕੇਂਦਰ ਹੈਗੇ ਸੀ ਖੁੱਲ੍ਹੇ ਹੋਏ, ਸਾਡੇ ਪਿੰਡਾਂ 'ਚ ਤੀ, ਬਾਦਲ ਨੇ ਖੋਲ੍ਹੇ ਸੀ।
ਹੂੰ ਹੂੰ ਹੂੰ
ਉਹ ਰਾਜਾ ਸਾਹਿਬ ਨੇ ਚੱਕ ਤੇ ਗੱਲ ਕਰ ਫਾਨਾ ਕਰਤਾ।
ਅੱਛਾ
ਇਹ ਇਹਨੇ ਭਗਵੰਤ ਮਾਨ ਨੇ ਨਹੀਂ ਉਹਦੇ ਬਾਰੇ ਕੁਛ ਕਰਿਆ, ਨਾ ਇਹਨੇ ਚੱਕੇ ਨਾ ਨਾ ਦੁਬਾਰੇ ਲਾਏ ਨਾ।
ਅੱਛਾ, ਐਤਕੀ ਸੋਚ ਸਮਝ ਕੇ ਪਾਉਂਗੇ ਫਿਰ ਵੋਟ?
ਹਾਂ, ਵੋਟ ਤਾਂ ਸੋਚ ਸਮਝ ਕੇ ਆਈ ਵਾਰੀ ਪਾਉਂਦੇ ਆ ਯਾਰ, ਐਂ ਸਿੱਟਦੇ ਕਿੱਥੇ ਵਿੱਚ ਨਾ ਵੀ।
ਲਾਰਿਆਂ ਚ ਆਉਣਗੇ ਲੋਕ ਐਤਕੀ?
ਲਾਰਿਆਂ 'ਚ ਕਦੀ ਨਹੀਂ ਆਏ, ਕਦੀ ਨਹੀਂ ਆਏ ਲਾਰਿਆਂ 'ਚ ਤਾਂ।
ਹੂੰ
ਲਾਰਾ ਤਾਂ ਕੋਈ ਲ-
ਕੈਪਟਨ ਸਾਹਿਬ ਨੇ ਫੋਨ ਦੇਣੇ ਸੀ।
ਨਹੀਂ, ਫੋਨਾਂ ਨਾਲ ਜੱਟਾਂ ਦਾ ਖੇਤੀ ਕਰਨ ਵਾਲਾ ਦਾ ਕੋਈ ਮਤਲਬ ਨਹੀਂ।
ਹੂੰ
ਉਹਨੇ ਕਰਜ਼ਾ ਜਿਹਾ ਕਿਹਾ ਤੀ ਦੋ ਕੁ ਲੱਖ ਮਾਫ ਕਰੂੰਗਾ, ਉਹ ਫੋਕਲ ਪੈਂਟਾਂ 'ਚ ਕਰਤਾ ਤੀ, ਥੋੜਾ ਘਣਾ ਕਰਤਾ ਤੀ।
ਹੂੰ ਅੱਛਾ, ਹੂੰ ਅੱਛਾ, ਨਸ਼ੇ ਦੇ ਮੁੱਦੇ ਤੇ ਆਉਂਦੇ ਆਪਾਂ, ਨਸ਼ਾ ਕਿੰਨਾ ਘਟ ਗਿਆ?
ਨਸ਼ਾ ਤਾਂ ਯਾਰ ਵੱਧ ਗਿਆ।
ਹੂੰ
ਜਿਉਂ ਜਿਉਂ ਜਦੋਂ ਦਾ ਚੱਲਿਆ।
ਕਿਹੜੀ ਸਰਕਾਰ ਵੇਲੇ ਘਟਿਆ? ਸਰ- ਸਰਕਾਰ ਕਿਹੜੀ ਵੇਲੇ ਘਟਿਆ ਸੀਗਾ?
ਘਟਿਆ ਤਾਂ ਯਾਰ ਇਹ ਹੈ ਹੀ ਨਹੀਂ, ਥੋੜਾ ਥੋੜਾ ਵੱਧਦਾ ਹੀ ਹੈ।
ਅੱਛਾ।
ਬਾਦਲਾਂ ਵੇਲੇ ਚੱਲ ਪਿਆ, ਰਾਜੇ ਵੇਲੇ ਵਾਹਵਾ ਚੱਲ ਪਿਆ, ਹੁਣ ਫੇਰ ਹੈ, ਮਤਲਬ ਘਟਿਆ ਨਹੀਂ, ਘਟਣ ਦਾ ਇਹ ਨਾਂ ਨਹੀਂ ਲੈਂਦਾ ਯਾਰ।
ਹੂੰ ਹੂੰ ਹੂੰ
ਇਹ ਮਤਲਬ ਜਿਹੜੇ ਬੰਦੇ ਜੱਟਾਂ ਦੇ ਮੁੰਡੇ ਵੇਚਦੇ ਨੇ, ਇਹ ਆਪਦਾ ਖਾਣ ਪੀਣ ਕੱਢਦੇ ਨੇ ਵਿੱਚੋਂ ਵੀ।
ਅੱਛਾ, ਅੱਛਾ, ਖਰਚਾ ਕੱਢ ਲੈਂਦੇ ਆ।
ਹਾਂ ਵੀ ਆਪਾਂ ਯਾਰ ਆਪਦਾ ਹੀ ਖਾਣ ਜੋਕਰਾ ਕੱਢ ਲਿਆ, ਪਿੰਡ 'ਚ ਪਿੰਡ ਦੇ ਨਹੀਂ ਵੇਚਤਾ।
ਹੂੰ
ਮਤਲਬ ਇਸ ਤਰ੍ਹਾਂ ਦਾ ਕੰਮ ਜਾ ਚੱਲ ਰਿਹਾ ਹੈ।
ਹੂੰ
ਨਾ ਤਾਂ ਇੱਥੇ ਕੋਈ ਬਾਹਲਾ ਵੱਡਾ ਬਲੈਕ ਹੀ ਹੈ ਵੀ ਇੱਥੇ ਕੋਈ ਸ਼ਰੇਆਮ ਸਰਕਾਰ ਨਾਲ ਰਲ ਕੇ ਵੇਚਦਾ ਹੋਵੇ ਜਾਂ ਪੁਲਿਸ ਵਾਲੇ ਨਾਲ ਫੜਦੇ ਹੋਣ, ਇਹੋ ਜਿਹਾ ਤਾਂ ਕੋਈ ਬੰਦਾ ਹੀ ਨਹੀਂ ਇੱਥੇ।
ਹੂੰ ਹੂੰ ਕੌਣ ਪਕਿਆਉਂਦਾ ਕੌਣ ਹੈ ਫਿਰ?
ਬਕਿਆਉਂਦਾ ਤਾਂ ਕੋਈ ਵੀ ਨਹੀਂ, ਇਹ ਤਾਂ ਨਸ਼ੇੜੀ ਹੋ ਗਏ ਜਵਾਕ ਯਾਰ, ਜਵਾਕ ਨਸ਼ੇੜੀ ਹੋ ਗਏ, ਕਿਸੇ ਨੇ ਕਰੇ ਨਹੀਂ ਇਹ।
ਹੂੰ
ਇਹ ਕਾਲਜਾਂ ਕੂਲਜਾਂ ਚੋਂ ਇੱਧਰੋਂ ਚੱਲ ਚੱਲ ਪਿਆ ਕੰਮ, ਇੱਧਰੋਂ ਚੱਲਿਆ, ਅੰਮ੍ਰਿਤਸਰ ਕੰਨੀਓ ਚੱਲਿਆ ਇਹ।
ਸੁਧਾਰ ਕੌਣ ਲਿਆਊ ਫਿਰ ਇਹਨਾਂ ਚ? ਸੁਧਾਰ ਕੌਣ ਲੈ ਕੇ ਆਊ?
ਰਾਈ ਕੇ ਤਾਂ ਸਰਕਾਰ ਹੀ ਆਊ ਜਿੱਦੇ ਆਈ, ਸਰਕਾਰ ਕਰੂ ਬੰਦ।
ਅੱਛਾ, ਬਾਬਾ ਕਹਿੰਦਾ ਵੀ ਨਸ਼ਾ ਨੌਜਵਾਨ ਆਪ ਕਰ ਰਹੇ ਨੇ, ਆਪ ਹੀ ਵੇਚਦੇ ਨੇ, ਆਪਦੇ ਜੋਗਾ ਖਰਚਾ ਕੱਢਣ ਲਈ ਵੇਚਦੇ ਨੇ। ਬਾਬਾ ਜੀ, ਕੀ ਨਾਮ ਹੈ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਜੀ, ਕਿਵੇਂ ਦੇਖਦੇ ਹੋ, ਚੋਣਾਂ ਆ ਗਈਆਂ ਤੇ ਲੀਡਰਾਂ ਦੇ ਪ੍ਰਚਾਰ ਸ਼ੁਰੂ ਹੋ ਗਏ?
ਪ੍ਰਚਾਰ ਚਾਰ ਸ਼ੁਰੂ ਹੋ ਗਏ ਜੀ, ਲੀਡਰ ਜਿਹੜੇ ਗੱਲ ਕਹਿ ਕੇ ਵਗ ਜਾਂਦੇ ਨੇ, ਪੂਰੀ ਨਹੀਂ ਕਰਦੇ ਉਹ।
ਹੂੰ ਅੱਛਾ, ਕਿਹੜੀ ਗੱਲ ਨਹੀਂ ਪੂਰੀ ਹੋਈ?
ਹਾਂ, ਕੋਈ ਕੋ- ਕੋਈ ਗੱਲ ਵੀ ਨਹੀਂ ਪੂਰੀ ਹੋਈ।
ਹਾਂ।
ਹਾਂਜੀ, ਪਹਿਲਾਂ ਸਾਨੂੰ ਇੱਥੇ ਬੇੜ ਲੋੜਾ ਪਾਣੀ ਆਉਂਦਾ ਪਹਿਲਾਂ ਤਾਂ।
ਹੂੰ
ਅਸੀਂ ਹਰੇਕ ਲੀਡਰ ਨੂੰ ਕਹਿੰਦੇ ਹਾਂ ਇੱਥੇ ਵੀ ਸਾਨੂੰ ਜਦੋਂ ਲੋੜ ਹੁੰਦੀ ਹੈ ਪਾਣੀ ਦੀ ਟੇਲ ਤੇ, ਉਹ ਤਾਂ ਆਉਂਦਾ ਨਹੀਂ ਹਨਾ।
ਹੂੰ ਹੂੰ
ਹੁਣ ਬੇਲੋੜ, ਹੁਣ ਕਣਕਾਂ ਸਾਡੀਆਂ ਪੱਕੀਆਂ ਪਈਆਂ, ਹੁਣ ਕਣਕਾਂ ਸਾਡੀਆਂ ਖਰਾਬ ਹੋ ਗਈਆਂ, ਕੋਈ ਨਹੀਂ ਝਾਕਦਾ।
ਅੱਛਾ। ਅੱਛਾ।
ਅ- ਅਸੀਂ ਕਿਹਾ ਵੀ ਇੱਥੇ ਆਇਆ ਸੀ ਖੁੜੀਆ, ਉਹਨੂੰ ਵੀ ਉਹਨੇ ਵੀ ਗੱਲ ਗੱਲ ਮਲਤੀ ਬਣ ਜੀ, ਬਸ ਵਗ ਗਿਆ।
ਹੂੰ ਅੱਛਾ, ਬੀਬਾ ਪੰਜ ਸਾਲ ਰਹੇ ਹੈ ਹਰਸਿਮਰਤ ਐਮਪੀ, ਆਏ ਕਦੇ?
ਹਾਂ, ਉਹੀ ਹਾਲ ਆ, ਉਹ ਕੋਈ ਹਾਂ ਆਏ, ਆਉਂਦੇ ਨੇ, ਆਉਂਦੇ ਨੇ।
ਹੂੰ ਹੱਲ ਕੋਈ?
ਹੱਲ ਕੋਈ ਬ- ਪਾਣੀ ਬ- ਜਿਹੜੇ ਹੱਲ ਕਹਿੰਦੇ ਅਸੀਂ, ਉਹ ਹੱਲ ਤਾਂ ਹੁੰਦਾ ਨਹੀਂ ਉਹ।
ਅੱਛਾ, ਫਿਰ ਲੱਗਦਾ ਨਹੀਂ ਵੀ ਕੀ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ ਸਾਨੂੰ?
ਹਾਂ, ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ, ਸੋਚ ਸਮਝ ਨਹੀਂ ਕਰਨਾ ਲੋਕ ਲ- ਮਗਰ ਲੱਗਦੇ ਨੇ।
ਮੁਫਤ ਚੀਜ਼ਾਂ ਵੱਧ।
ਹਾਂ, ਮੁਫਤ, ਹਾਂ, ਮੁਫਤ ਨੇ ਦੁਨੀਆ ਮਾਰਤੀ।
ਹੂੰ ਲੱਗਦਾ ਵੀ ਮੁਫਤ ਦੀ ਲੋੜ ਹੈ।
ਦੁਨੀਆ ਦੁਨੀਆ ਮੁਫਤ ਨੇ ਮਾਰਤੀ ਤੇ ਪੈਨਸ਼ਨ ਦੇਣ ਲੱਗ ਗਈ ਸਰਕਾਰ ਹੈ, ਕੰਮ ਕਰਨੋਂ ਹਟ ਗਏ ਲੋਕ। ਆਟਾ ਦਾਲ ਦੇਣ ਲੱਗ ਗਈ, ਕੰਮ ਕਰਨੋਂ ਹਟ ਗਏ ਲੋਕ ਹੈ।
ਹੂੰ
ਦੱਸ, ਤੇ ਜਿਹੜੀ ਚੀਜ਼ ਜਿਹੜੀ ਚੀਜ਼ ਅਸੀਂ ਵੇਚਦੇ ਹਾਂ, ਹੁਣ ਸਾਡੇ ਪਿੱਛੇ ਜੇ ਨੁਕਸਾਨ ਹੋਇਆ ਸੀ ਮੱਝਾਂ ਗਾਈਆਂ ਦਾ, ਕੋਈ ਨਹੀਂ ਆ ਕੇ ਬੋੜਿਆ।
ਚਾਹੀਦੀਆਂ ਉਹ ਚੀਜ਼ਾਂ। ਅੱਛਾ। ਹੂੰ ਅੱਛਾ
ਹਾਂ, ਇੰਨਾ ਨੁਕਸਾਨ ਹੋਇਆ ਸਾਡੇ ਪਿੰਡ 'ਚ ਹੱਦ ਤੋਂ ਵੱਧ।
ਹੂੰ ਅੱਛਾ, ਕਿਸੇ ਨੇ ਆ ਕੇ ਸਾਰ ਨਹੀਂ ਲਈ?
ਨਾ ਕਿਸੇ ਦਾ। ਜਿਹੜਾ ਗਰੀਬ ਗੁਰਬਾ ਦੋ ਮੱਝਾਂ ਰੱਖਦਾ, ਦੁੱਧ ਵੇਚਦਾ, ਮਤਲਬ ਦੁੱਧ ਵਿੱਚ ਗੁਜ਼ਾਰਾ ਕਰਦਾ, ਉਹ ਦੋ ਮੈਸਾਂ ਮਰ ਗਈਆਂ, ਕੀ ਕਰੂ ਉਹ ਬੰਦਾ?
ਬਿਲਕੁਲ।
ਹਾਂਜੀ, ਕੋਈ ਕੋਈ ਇੱਥੇ ਕੋਈ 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 ਨਹੀਂ ਪਹੁੰਚਿਆ, ਕਿਸੇ ਨੇ ਬਾਂਹ ਨਹੀਂ ਖੜੀ ਕੀਤੀ ਵੀ ਅਸੀਂ ਨਾ ਲੈਂਦਾ ਲੈਤੇ ਨਹੀਂ, ਕੋਈ ਲੀਡਰ ਨਹੀਂ ਆਇਆ।
ਲੀਡਰ ਸਾਰ ਲੈਂਦੇ ਆ ਕੇ? ਹੈ
ਅਸੀਂ ਡਾਕਟਰਾਂ ਦੇ ਕੇਸ ਵੀ ਕੀਤੇ ਨੇ, ਕੋਈ ਬਾਂਹ ਨਹੀਂ ਫੜੀ ਉਹਨਾਂ ਦੀ।
ਕੌਣ ਕੌਣ ਬਾਂਹ ਫੜੂਗਾ ਫਿਰ ਲੋਕਾਂ ਦੀ, ਕੌਣ ਸੁਣੂਗਾ?
ਇਹ ਤਾਂ ਸਰਕਾਰ ਹੀ ਸੁਣੂ ਜੇ ਸਰਕਾਰ ਇੱਕ ਇੱਕ ਇਕਜੁੱਟ ਹੋਣ ਸਰਕਾਰ ਦੇ ਉਹ ਸਰਕਾਰ ਮੰਨ- ਆ- ਆਪਾਂ ਜੇ ਅਸੀਂ ਕਹੀਏ ਸਾਰੇ ਇਕੱਠੇ ਹੋ ਕੇ ਵੀ ਤੁਸੀਂ ਆਹ ਕੰਮ ਵੀ ਗਲਤ ਕਰਦੇ ਹੋ।
ਹੂੰ ਲੱਗਦਾ ਨਹੀਂ ਇੱਕ ਦੂਜੇ ਨੂੰ ਮਾੜਾ ਕਹਿਣ ਤੇ ਟਾਈਮ ਟਪਾ ਲਿਆ ਹੈਨਾ?
ਅ, ਕ- ਹਾਂਜੀ, ਇਹੀ ਗੱਲ ਆ, ਆ- ਆਹੀ ਗੱਲ ਹੀ ਆ।
ਅੱਛਾ, ਨਵੇਂ ਬਦਲਾਅ ਨੂੰ ਕਿਵੇਂ ਦੇਖਦੇ ਹੋ?
ਨਵੇਂ ਬਦਲਾਅ ਦਾ ਬਸ ਇਹੀ ਇਹਨੇ ਫਾਇਦਾ ਬਸ ਇਹ ਜ਼ਰੂਰ ਕੀਤਾ, ਪਹਿਲਾਂ ਬਿੱਲ ਨਹੀਂ ਭਰੀਦਾ ਸੀ ਆਮ ਬੰਦੇ ਤੋਂ, ਬਸ ਇਹ ਇਹਨੇ ਫਾਇਦਾ ਕਰਤਾ।
ਹੂੰ ਹਾਂ।
ਹਾਂਜੀ, ਰਾਤ ਨੂੰ ਮੱਥਾ ਮਾਰਦੇ ਸੀ, ਦਿਨੇ ਮਤਲਬ ਹੁਣ ਦਿਨੇ ਦਿਨੇ ਪਾਣੀ ਲਾਉਣੇ ਆ।
ਅੱਛਾ, ਹੂੰ
ਹਾਂ ਜੀ, ਹਾਂ, ਸੁੱਖ, ਇਹ ਸੁੱਖ ਪੂਰਾ, ਇਹ ਵੱਡੀ ਹਾਂ ਕੰਮ, ਹਾਂ ਵੀ ਕੰਮ ਵਧੀਆ ਕਰਤੇ, ਕੋਈ ਫਸਲ ਦੀ ਸਮੱਸਿਆ ਨਹੀਂ ਆਉਣ ਦਿੱਤੀ, ਬੀਜ ਵੀ ਚੰਗੇ ਸੀ, ਕੋਈ ਉਹ ਨਹੀਂ।
ਅੱਛਾ, ਵੀ ਬਿਜਲੀ ਦਾ ਸੁੱਖ ਕਰਤਾ, ਵੀ ਕੰਮ ਵਧੀਆ ਕਰਤੇ। ਅੱਛਾ, ਹੂੰ ਠੀਕ ਹੈ, ਵੀ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵਧੀਆ ਦੇਖਦੇ ਹੋ।
ਹਾਂ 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 ਜੀ, ਹਾਂ ਵਧੀਆ ਵਧੀਆ ਜੀ।
ਅੱਛਾ, ਬਾਈ ਵੀ ਨੇ, ਨੌਜਵਾਨ ਵੀ ਨੇ, ਕਿਉਂਕਿ ਜਿੱਥੇ ਬਜ਼ੁਰਗਾਂ ਤੋਂ ਜਾਣਦੇ ਆ ਨੌਜਵਾਨਾਂ ਤੋਂ ਵੀ ਜਾਣਨਾ ਜ਼ਰੂਰੀ ਹੈ। ਬਾਈ ਜੀ, ਕਿਵੇਂ ਦੇਖਦੇ ਹੋ, ਫਿਰ ਤੋਂ ਉਹੀ ਅ, ਗੱਲਾਂ ਫਿਰ ਰਿਪੀਟ ਹੋਣ ਲੱਗੀਆਂ ਨੇ ਕਿਉਂਕਿ ਵੋਟਾਂ ਆ ਗਈਆਂ?
ਨਾ ਜੀ, ਵਧੀਆ ਸਰਕਾਰ ਹੈ ਭਗਵੰਤ ਮਾਨ ਦੀ, ਵਧੀਆ ਸਾਡੇ ਬਿੱਲ ਬੁੱਲ ਮਾਫ ਕੀਤੇ ਨੇ।
ਹੂੰ ਹੂੰ ਹੂੰ
ਬਾਕੀ ਊਂ ਕੋਈ ਕੰਮ ਧੰਦਾ ਅਗਲਾ ਬਿਨ ਪੈਸਿਆਂ ਤੋਂ ਐਂ ਵੀ ਦਾਬਾ ਜਿਹਾ ਹੈਗਾ, ਫਰਕ ਹੈ ਇਹ ਗੱਲ ਦਾ ਵੀ ਮੁਲਾਜ਼ਮ ਵੀ ਮੰਨਦੇ ਨੇ ਥੋੜ੍ਹੀ ਝੇਪ ਜੀ ਐਂ।
ਅੱਛਾ, ਪਹਿਲਾਂ ਅਕਾਲੀ ਦਲ ਤੇ ਕਾਂਗਰਸ ਦੇ ਕੰਮਾਂ ਨੂੰ?
ਪਹਿਲਾਂ ਜੀ ਸਾਨੂੰ ਤਾਂ ਦੇਖੋ ਇਹ ਸਰਕਾਰ ਚੰਗੀ ਲੱਗਦੀ ਹੈ, ਉਹ ਪਿਛਲੀ ਆਮ ਦੇਖ ਕੇ ਤਾਂ, ਅਤੇ ਹੁਣ ਵੀ ਇਹਨਾਂ ਨਹੀਂ ਪਾਵਾਂਗੇ।
ਹੂੰ ਉਹਨਾਂ ਦੇ ਕੰਮ ਕਿਵੇਂ?
ਉਹਨਾਂ ਦੇ ਕੰਮ ਐਡੇ ਚੰਗੇ ਨਹੀਂ ਲੱਗੇ ਜੀ। ਪਹਿਲਾਂ ਤਾਂ ਸਾਡੇ ਆਹ ਛੱਪੜ ਛੁੱਪੜ ਸਾਰਾ ਬੁਰਾ ਹਾਲ ਹੀ ਆ ਪਸ਼ੂਆਂ ਪਸ਼ੂਆਂ ਦਾ, ਕੋਈ ਨਵਾਉਣ ਦਾ, ਕਿੱਥੇ ਪਸ਼ੂ ਤੁਰ ਫਿਰ ਲੈਂਦੇ ਨੇ ਹੋਰ।
ਹੂੰ ਹੂੰ ਹੂੰ
ਇਹ ਇਹ ਵਿਚਾਲੇ ਪਏ ਨੇ ਪਿਛਲੇ ਕੰਮ ਤਾਂ।
ਅੱਛਾ, ਲੱਗਦਾ ਪੰਜਾਬ ਲੁੱਟਿਆ ਹੋਇਆ ਹੈ। ਅਕਾਲੀ ਦਲ ਵੱਲੋਂ ਰੈਲੀ ਕੱਢੀ ਗਈ, ਕਹਿੰਦੇ ਪੰਜਾਬ ਬਚਾਉਣਾ ਹੈ, ਆਮ ਆਦਮੀ ਪਾਰਟੀ ਨੇ ਲੁੱਟ ਲਿਆ।
ਪੰਜਾਬ ਤਾਂ ਜੀ ਪਹਿਲੀ ਲੁੱਟੀ ਜਾਂਦੇ ਨੇ, ਕੋਈ ਨਹੀਂ ਬਖਸ਼ਦਾ ਪੰਜਾਬ ਨੂੰ ਤਾਂ।
ਹੂੰ
ਪੰਜਾਬ ਨੂੰ ਤਾਂ ਸਭ ਹੀ ਸਭ ਨੇ ਲੁੱਟੇ ਹੀ ਹੈ ਇਹਨਾਂ ਨੇ, ਕਿਸੇ ਨੇ ਨਹੀਂ।
ਅੱਛਾ,
ਉਹ ਤਾਂ ਹੁਣ ਲੋਕਾਂ ਦੇ ਸਾਹਮਣੇ ਹੀ ਹੈ ਹਰੇਕ ਦੇ।
ਵੀ ਆਮ ਆਦਮੀ ਵਾਲਿਆਂ ਨੇ ਬਚਾਇਆ ਕਿ ਲੁੱਟਿਆ?
ਆਮ ਆਦਮੀ ਵਾਲਿਆਂ ਦਾ ਫਰਕ ਹੀ ਹੈ ਜੀ ਇਹਨਾਂ ਨਾਲੋਂ ਤਾਂ, ਇਹਨਾਂ ਦਾ ਚੰਗੀ ਵੀ ਲੱਗਦੀ ਹੈ ਸਰਕਾਰ।
ਅੱਛਾ ਅੱਛਾ,
ਬਾਕੀ ਕੰਮ ਕੁੰਮ ਵਧੀਆ ਠੀਕ ਲੱਗਦੇ ਨੇ ਹਜੇ, ਆਹ ਗੱਲ ਦਾ
ਵੀ ਦੁਬਾਰਾ ਫੇਰ ਤੋਂ ਲੋਕ ਲੱਗਦਾ ਵੀ ਪਾਰਟੀਆਂ ਨੂੰ ਚੁਣਨਗੇ ਉਹਨਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਛੱਡਿਆ
ਲੱਗਦਾ ਜੀ ਚੁਣਨਗੇ, ਲੋਕਾਂ ਨੂੰ ਦੇਖ ਕੇ ਤਾਂ ਲੱਗਦਾ ਚੁਣਨਗੇ, ਲੋਕਾਂ ਨੂੰ ਦੇਖ ਕੇ ਤਾਂ ਲੱਗਦਾ।
ਹੈਂ? ਲਾਰਿਆਂ ਚ ਆਉਣਗੇ ਲੋਕ?
ਨਹੀਂ ਜੀ, ਐ ਲੋਕ ਸਮਝਦਾਰ ਵੀ ਨੇ ਕੁਛ, ਬਾਕੀ ਥੋੜ੍ਹਾ ਜਿਹਾ ਵਿੱਚ ਹੁੰਦੇ ਵੀ ਨੇ ਲੋਕ ਜਿਨ੍ਹਾਂ ਨੂੰ ਨੌਲੇਜ ਘੱਟ ਹੁੰਦੀ ਆ ਹੋਰ।
ਹੂੰ
ਐ
ਅੱਛਾ, ਕਿਹੜੇ ਮੁੱਦੇ ਕਿਹੜੇ ਨੇ, ਮੁੱਦਿਆਂ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਹੋਣੀ ਚਾਹੀਦੀ ਹੈ? ਕਿਉਂਕਿ ਸਾਰੇ ਕਹਿੰਦੇ ਮੁਫਤ ਦੇਵਾਂਗੇ ਅਸੀਂ, ਆਹ ਮੁਫਤ ਦੇਵਾਂਗੇ ਅਸੀਂ, ਆਹ ਫ੍ਰੀ ਦੇ ਦਾਂਗੇ, ਤਾਂ ਲੱਗਦਾ ਵੀ ਫ੍ਰੀ ਦੀ ਲੋੜ ਹੈ।
ਫਰੀ ਦੀ ਲੋੜ ਨਹੀਂ ਜੀ, ਨਾ ਕੋਈ ਮੁਫਤ ਨਾਲ ਨਾ ਕੋਈ ਐਸ ਲੋਟ ਉਹ ਚੱਲੇ।
ਹੂੰ
ਇਹਦਾ ਕਿਸੇ ਕਾਨੂੰਨ ਨਾਲ ਹੀ ਕੋਈ ਐਸੇ ਲੋਟ ਹੀ ਸਿਸਟਮ ਚੱਲਣਾ ਚਾਹੀਦਾ, ਇਹਦੇ ਨਾਲ ਫੇਰ ਹੀ ਸੁਧਾਰ ਹੋਣਗੇ ਜੀ।
ਹੂੰ
ਐਸ ਲੋਟ ਤਾਂ ਨਹੀਂ। ਜੇ ਹੁਣ ਆਪਾਂ ਆਖੀਏ ਵੀ ਹਰੇਕ ਚੀਜ਼ ਹੀ ਫਰੀ ਦੀ, ਆਹ ਵੀ ਫਰੀ ਦੀ, ਆਹ ਵੀ ਫਰੀ ਦਾ।
ਕਿਵੇਂ ਕਿਵੇਂ ਬਾਈ ਜੀ, ਚੋਣਾਂ ਆ ਗਈਆਂ, ਕਿਵੇਂ ਦੇਖਦੇ ਹੋ? ਪਿੰਡ ਦੇ ਬਜ਼ੁਰਗਾਂ ਨੇ ਸਾਰੀਆਂ ਪਾਰਟੀਆਂ ਮਤਲਬ ਵੋਟਾਂ ਵੀ ਪਾਈਆਂ, ਬਣਾਈਆਂ ਵੀ ਤੇ ਕੰਮ ਵੀ ਤੁਸੀਂ ਤਾਂ ਦੇਖਿਆ, ਹੁਣ ਕੀ ਲੱਗਦਾ ਹੁਣ ਦੇ ਅਕੋਰਡਿੰਗ?
ਵਧੀਆ ਸਰਕਾਰ ਬਹੁਤ ਵਧੀਆ ਚੱਲ ਰਹੀ ਆ।
ਆਮ ਆਦਮੀ ਦੀ?
ਹਾਂ, ਐਤਕੀ ਵੀ ਜਿੱਤੂਗਾ ਖੁੱਡੀਆਂ ਵਾਲਾ।
ਅੱਛਾ ਅੱਛਾ, ਜਿੱਤੂਗਾ ਖੁੱਡੀਆਂ।
ਹਾਂ,
ਤੇ ਅ, ਬਾਦਲ ਸਾਹਿਬ ਕਹਿੰਦੇ ਵੀ ਅਸੀਂ ਬੜੇ ਕੰਮ ਕੀਤੇ, ਪੰਜਾਬ ਬਚਾਈਏ ਅਸੀਂ।
ਉਹਦਾ ਲੁੱਟ ਕੇ ਖਾ ਗਏ ਪਹਿਲਾਂ ਹੀ ਸਾਰਾ, ਖਾ ਗਏ ਲੁੱਟ ਕੇ ਪਹਿਲਾਂ ਹੀ ਸਾਰਾ।
ਹੈਂ? ਤੇ ਹੁਣ ਆਉਣ ਲੱਗ ਗਏ ਲੀਡਰ, ਫਿਰ ਪੰਜ ਸਾਲ ਬੀਬਾ ਰਹੇ ਆ ਇੱਥੇ ਐਮਪੀ।
ਕੁਛ ਨਹੀਂ ਕਰਿਆ, ਨਾ ਸਾਡੇ ਆਏ ਆ।
ਅੱਛਾ, ਆਏ ਨਹੀਂ ਬਾਈ ਜੀ?
ਉਹ ਬਜ਼ੁਰਗ ਕਹਿੰਦੇ ਵੀ ਆਉਂਦੇ ਰਹੇ।
ਨਹੀਂ, ਉਹ ਆ ਕੇ ਗਏ ਨੇ ਜੀ ਪਿੱਛੇ ਜੇ।
ਅੱਛਾ, ਵੀ ਕੋਈ ਸਾਰ ਨਹੀਂ?
ਪਹਿਲਾਂ ਨਹੀਂ ਆਏ ਆ, ਹੁਣ ਹੀ ਆਏ ਨੇ ਹੁਣ।
ਵੋਟਾਂ ਕਰਕੇ ਆ ਵੋਟਾਂ ਕਰਕੇ ਆਏ ਆ।
ਵੋਟਾਂ ਕਰਕੇ ਆਉਣ ਲੱਗ ਗਏ।
ਆ ਹੁਣ ਹੀ ਆ ਕੇ ਗਏ ਆ।
ਅੱਛਾ, ਲੱਗਦਾ ਇਹ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਵੀ ਪੰਜ ਸਾਲ ਕਿੱਥੇ ਸੀ ਤੁਸੀਂ?
ਬਸ ਹੁਣ ਫਿਰ ਕੀ ਕਹੀਏ ਹੁਣ?
ਹੈਂ?
ਕੀ ਕਹਿ ਸਕਦੇ ਹੁਣ?
ਵੀ ਲੋਕ ਕਿਤੇ ਨਾ ਕਿਤੇ ਘਬਰਾ ਸੰਗਦੇ ਆ।
ਨ- ਬਸ ਆਈ ਆ, ਝਿਪਦੇ ਆ।
ਅੱਛਾ, ਪਰ ਵੋਟ ਨਾਲ ਕੁਝ ਆਊਗਾ ਬਦਲਾ?
ਹਾਂ, ਪਹਿਲਾਂ ਤੇ ਸਰਕਾਰ ਕਿੰਨੀ ਵਧੀਆ, ਦੋ ਸਾਲਾਂ ਤੋਂ ਵਧੀਆ ਚੱਲ ਰਹੀ ਆ।
ਅੱਛਾ, ਵੀ ਐਤਕੀ ਫੇਰ ਉਹੀ ਚੱਲੂਗਾ?
ਹਾਂ, ਵਧੀਆ, ਸਾਨੂੰ ਨਾ ਬਿੱਲ ਆਇਆ, ਵਧੀਆ ਚੌਵੀ ਘੰਟੇ ਲਾਈਟ ਆਉਂਦੀ ਆ ਮੋਟਰਾਂ ਵਾਲੀ, ਹੋਰ ਕੀ ਚਾਹੀਦਾ ਸਾਨੂੰ?
ਅੱਛਾ, ਕਾਂਗਰਸ ਦੇ ਕੰਮ?
ਜ਼ੀਰੋ ਸੀ ਉਹਨਾਂ ਦਾ।
ਜ਼ੀਰੋ। ਕਾਂਗਰਸ ਦੇ ਕੰਮ ਬਾਈ?
ਜ਼ੀਰੋ ਜੀ।
ਹੈ?
ਜ਼ੀਰੋ।
ਜਮਾ ਜ਼ੀਰੋ?
ਜਮਾ ਜ਼ੀਰੋ।
ਬਾਬਾ ਕਹਿੰਦਾ, ਬਾਈ ਕਹਿੰਦੇ ਕਾਂਗਰਸ ਦੇ ਹੈ ਜੀ।
ਮੈਂ ਕਿਹਾ ਜੀ ਆ ਨਸ਼ੇ ਹੋਰ ਬਾਹਲਾ ਵੱਧ ਗਿਆ ਇਹ ਕੰਮ।
ਅੱਛਾ, ਲਓ ਜੀ, ਮਾਰਕਿੰਗ ਵੀ ਦਿੱਤੀ, ਕਹਿੰਦੇ ਜ਼ੀਰੋ। ਬਾਬਾ ਹੋਰ ਆਪਣੇ ਨਾਲ ਬਜ਼ੁਰਗ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ?
ਅਮਰਜੀਤ ਹੈ ਜੀ।
ਅਮਰਜੀਤ ਜੀ, ਕਿਵੇਂ ਦੇਖਦੇ ਹੋ ਫਿਰ, ਚੋਣਾਂ ਆ ਗਈਆਂ, ਲੀਡਰ ਆਉਣ ਲੱਗ ਗਏ, ਕਹਿਣ ਲੱਗ ਗਏ ਵੀ ਵਿਕਾਸ ਕਰਾਂਗੇ, ਸੁਧਾਰ ਕਰਾਂਗੇ।
ਸੁਧਾਰ ਤਾਂ ਹੁੰਦਾ ਨਹੀਂ।
ਹੈ ਕਿਉਂ?
ਨਾ, ਹਰੇਕ ਭੁੱਲ ਜਾਂਦਾ ਹੈ।
ਹੂੰ, ਪੰਜ ਸਾਲਾਂ ਨੂੰ ਭੁੱਲ ਜਾਂਦਾ।
ਹਾਂ, ਕੁਰਸੀ ਤੇ ਬਹਿ ਗਿਆ, ਉਹ ਕੁਰਸੀ ਇਹੀ ਜੀ ਹੈ, ਮੁਸ਼ਕ ਆਉਣ ਲੱਗ ਜਾਂਦਾ ਸਾਡੇ ਚੋਂ ਤਾਂ।
ਹੂੰ। ਹੂੰ ਅੱਛਾ।
ਹੁਣ ਤੁਸੀਂ ਦੇਖਦੇ ਹੋ ਦਿੱਲੀ ਸਾਡੇ ਨਾਲ ਕੀ ਹਾਲ ਹੁੰਦਾ।
ਹੂੰ। ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਤੇ ਪੰਜ ਸਾਲ ਬੀਬਾ ਰਹੇ ਆ ਇੱਥੇ ਐਮਪੀ, ਕਿਵੇਂ ਦੇਖਦੇ ਹੋ ਕੰਮ?
ਆਏਂ ਤਾਂ ਫਰਕ ਤਾਂ ਪਿਆ ਹੈ। ਆਗੜੇ ਪੱਖੇ ਥੱਲੇ ਬੈਠੇ ਆ।
ਅੱਛਾ।
ਇਹ ਬਹਿੰਦੇ ਹੀ ਨਹੀਂ ਤੇ।
ਵੀ ਲਾਈਟ ਦਾ ਹੱਲ ਕਰਤਾ ਆਮ ਆਦਮੀ ਨੇ।
ਕਰਤਾ ਜੀ, ਇਹ ਗੱਲ ਇਹ ਤਾਂ ਹੁਣ ਪ੍ਰਧਾਨ ਨੇ ਦੱਸੀ ਹੈ ਵੀ ਸਾਨੂੰ ਇਹਦਾ ਬਹੁਤ ਫਾਇਦਾ ਹੋਇਆ, ਕਣਕਾਂ ਦਾ ਵੀ ਝਾੜ ਵਧਿਆ, ਜੀਰੀਆਂ ਦਾ ਵੀ ਵਧਿਆ।
ਠੀਕ ਹੈ। ਹੂੰ ਅੱਛਾ। ਹੂੰ ਅੱਛਾ, ਅਕਾਲੀ ਦਲ ਵਾਲੇ ਕਹਿੰਦੇ ਵੀ ਹੁਣ ਬਚਾਵਾਂਗੇ ਪੰਜਾਬ, ਲੁੱਟ ਲਿਆ ਆਮ ਆਦਮੀ ਨੇ।
ਮੈਂ ਛੱਡਿਆ ਕਿਹਨੇ ਦੀ ਜੀ?
ਹੂੰ
ਸਾਤੋਂ ਕਾਹਨੂੰ ਕੋਨੇ?
ਨਾ ਦੱਸੋ ਫਿਰ ਵੀ।
ਕੀ ਦੱਸੀਏ ਤੁਹਾਨੂੰ?
ਅੱਛਾ।
ਉਹਦਾ ਖਜ਼ਾਨੀ ਖਾਲੀ ਕਰੀ ਗਿਆ।
ਅੱਛਾ।
ਇਹਨੇ ਆਹ ਗੱਲ ਤਾਂ ਨਹੀਂ ਕਹੀ ਵੀ ਖਜ਼ਾਨਾ ਖਾਲੀ ਹੈ, ਹੌਸਲਾ ਜਿਹਾ ਤਾਂ ਦੇਈ ਜਾਂਦਾ।
ਹੌਸਲਾ ਦੇਈ ਜਾਂਦਾ ਵੀ ਉਹਨੇ ਹੌਸਲਾ ਹੀ ਤੋੜਤਾ ਸੀ ਹੈਂ।
ਜਾਓ।
ਕੀ ਬਾਤ ਹੈ। ਫਿਰ ਇਸ ਵਾਰ ਫਿਰ ਅ, ਸੋਚ ਸਮਝ ਕੇ ਪਾਉਣਗੇ ਵੋਟ?
ਆ ਜੋ ਮੈਂ ਜੱਜ ਕੇ ਪਾਉਣਗੇ, ਸਮਝ ਕੇ ਪਾਉਣਗੇ। ਆਹ ਗੱਲ ਨੀ ਵੀ ਅੱਗੇ ਭੇਡਾਂ ਚਾਲ ਤੇ ਵੀ ਸਿੱਟ ਦਿਓ ਪਰਚੀ।
ਅੱਛਾ, ਵੀ ਮੁਫਤ ਵਾਲੀਆਂ ਨਹੀਂ ਚਾਹੀਦੀਆਂ।
ਨਾ ਨਾ ਨਾ।
ਹੂੰ
ਅਸੀਂ ਤਾਂ ਕਹਿੰਦੇ ਵੀ ਅਸੀਂ ਪੈਸੇ ਦੇ ਦਾਂਗੇ ਕੋਲੋਂ, ਪਰ ਸਾਡੇ ਕੰਮ ਹੋਣੇ ਚਾਹੀਦੇ ਆਉਣ ਵਾਲੇ ਪਰਿਵਾਰ ਨੂੰ, ਬੱਚਿਆਂ ਨੂੰ ਸੁਧਾਰ ਹੋਣਾ ਚਾਹੀਦਾ।
ਹੂੰ ਲਓ ਜੀ। ਰੁਜ਼ਗਾਰ ਜ਼ਰੂਰੀ ਹੈ।
ਹਾਂਜੀ, ਬਿਲਕੁਲ।
ਬਾਬਾ ਕਹਿੰਦਾ ਰੁਜ਼ਗਾਰ ਜ਼ਰੂਰੀ ਹੈ, ਜੇ ਰੁਜ਼ਗਾਰ ਨਹੀਂ ਅਸੀਂ ਮੁਫਤ ਵਾਲਾ ਸਾਨੂੰ ਕੁਝ ਨਹੀਂ ਚਾਹੀਦਾ, ਕਿਉਂਕਿ ਮੁਫਤ ਵਾਲਾ ਅਸੀਂ ਖਰੀਦ ਕੇ ਲੈ ਲਾਂਗੇ ਜੇ ਸਾਨੂੰ ਰੁਜ਼ਗਾਰ ਹੋਊ। ਬਾਬਾ ਜੀ, ਕੀ ਨਾਮ ਹੈ?
ਰਸਤਾ ਜੀ ਹੁਣ ਤਾਂ।
ਹਾਂਜੀ, ਕੀ ਨਾਮ ਹੈ ਜੀ?
ਰਾਜਾ ਰਾਮ ਹੈ।
ਕਿਵੇਂ ਦੇਖਦੇ ਹੋ ਚੋਣਾਂ ਤੇ ਸਿਰ ਤੇ?
ਵਧੀਆ ਦੇਖਦੇ ਆ ਭਾਈ, ਜਿਹਦੀ ਜਿਹੜਾ ਆਉਂਦਾ ਉਸੇ ਦੀ ਇੱਜ਼ਤ ਕਰਦੇ ਆ। ਠੀਕ ਹੈ ਕਿ ਨਹੀਂ? ਉਹ ਜਿੰਨਾ ਭਜਨ ਮਾਨ ਨੇ ਕੰਮ ਕਰਤਾ ਪਿੰਡ 'ਚ, ਹੋਰ ਲੀਡਰ ਨੇ ਇੰਨਾ ਕਰਿਆ ਨਹੀਂ।
ਅੱਛਾ।
ਜਾਂ ਉਦੋਂ ਬਾਦਲ ਨੇ ਵੱਡੇ ਨੇ ਵੀ ਕੰਮ ਬਹੁਤ ਕਰਿਆ।
ਅੱਛਾ।
ਜਦੋਂ ਇਹ ਛੋਟੇ ਹੋ ਗਏ ਮੂਹਰੇ, ਇਹਨਾਂ ਨੇ ਖਰਾਬ ਕਰਿਆ।
ਕੀ ਖਰਾਬ ਕਰਤਾ?
ਇਹਨਾਂ ਨੇ ਆਹੀ ਬਸ ਲੁੱਟਣ ਲੱਗ ਗਏ, ਹੋਰ ਕੀ।
ਅੱਛਾ, ਕਿਹਨੂੰ ਕਿਹਨੂੰ ਲੁੱਟਿਆ?
ਸਾਰੇ ਪ- ਪੰਜਾਬ ਨਹੀਂ ਲੁੱਟਿਆ, ਮੈਂ ਕਹਾਂ ਮੈਨੂੰ ਲੁੱਟਿਆ।
ਅੱਛਾ, ਪੰਜਾਬ ਨੂੰ ਲੁੱਟ ਲਿਆ ਬਾਦਲਾਂ ਨੇ। ਉਹ ਕਹਿੰਦੇ ਵੀ ਅਸੀਂ ਪੰਜਾਬ ਬਚਾਉਣਾ ਹੈ, ਆਮ ਆਦਮੀ ਨੇ ਲੁੱਟਿਆ।
ਇਹ ਬਾਦਲ ਦੇ ਬੰਦੇ ਹੀ ਮੇਰੀ ਜ਼ਮੀਨ ਦੱਬਣ ਲੱਗ ਗਏ, ਮੈਂ ਬਾਦਲ ਨੂੰ ਹੀ ਵੋਟਾਂ ਪਾਉਂਦਾ ਸੀ ਹੁਣ ਤਾਈਂ।
ਕਿਵੇਂ ਕਿਵੇਂ?
ਮੇਰੀ ਜ਼ਮੀਨ ਹੀ ਦੱਬਣ ਲੱਗ ਗਏ।
ਅੱਛਾ।
ਹਾਂ, ਇੱਕ ਤਾਂ ਔਲਖ ਆ ਬੈਠਾ ਕੈਂਚੀਆਂ ਤੇ, ਇੱਕ ਉਹ ਨਰਿੰਦਰਪਾਲ।
ਹੂੰ ਹੂੰ ਅੱਛਾ, ਤੁਸੀਂ ਪਹਿਲਾਂ ਅਕਾਲੀਆਂ ਨੂੰ ਵੋਟਾਂ ਪਾਉਂਦੇ ਰਹੇ ਤੁਹਾਡੀ?
ਹੁਣ ਵੀ ਪਾ- ਹੁਣ ਤਾਂ ਹੀ ਪਾਉਂਦੇ ਰਹੇ ਹਾਂ ਜਮਾ।
ਅੱਛਾ, ਹੁਣ ਤਾਂ ਹੀ ਪਾਉਂਦੇ।
ਐਤੀ ਭਾਜਨ ਮਾਨ ਨੂੰ ਪਾਈਆਂ।
ਅੱਛਾ, ਐਤਕੀ ਕਿਉਂ ਮਨ ਕਿਵੇਂ ਅੱਕ ਗਿਆ ਫਿਰ?
ਮਨ ਤਾਂ ਅੱਕ ਗਿਆ ਜਦੋਂ ਜ਼ਮੀਨ ਦੱਬਣ ਲੱਗ ਗਏ ਦੋ ਵਿੱਘੇ।
ਅੱਛਾ।
ਹਾਂ।
ਵੀ ਇਸ ਵਰਕਰ ਵੀ ਤੇ ਉਸੇ ਨਾਲ ਹੀ ਧੱਕਾ?
ਹਾਂ, ਅਕਾਲੀ।
ਅੱਛਾ।
ਹਾਂ, ਫਿਰ ਐ ਮਨ ਅੱਕ ਗਿਆ।
ਉਹ ਕਹਿੰਦੇ ਵੀ ਆਮ ਆਦਮੀ ਵਾਲਿਆਂ ਨੇ ਲੁੱਟ ਲਿਆ ਸੀ ਦੋ ਸਾਲਾਂ 'ਚ ਪੰਜਾਬ, ਹੁਣ ਬਚਾਵਾਂਗੇ।
ਨਹੀਂ ਨਹੀਂ, ਆਮ ਪਾਰਟੀ ਨੇ ਇਹਨਾਂ ਨੇ ਕੋਈ ਲੁੱਟਿਆ ਨਹੀਂ, ਐਵੇਂ ਗੱਲ ਗਲਤ ਹੈ।
ਅੱਛਾ ਅੱਛਾ, ਸਹੀ ਹੈ ਕੰਮ ਆਮ ਆਦਮੀ।
ਲੁੱਟਿਆ ਬਾਦਲ ਕਹਿੰਦੇ, ਵੱਡੇ ਬਾਦਲ ਨੇ ਲੁੱਟਿਆ ਨਹੀਂ, ਸੁਖਬੀਰ ਬਾਦਲ ਤੇ ਇੱਕ ਉਹਦਾ ਸਾਲਾ, ਇਹਨਾਂ ਨੇ ਲੁੱਟੇ।
ਹੂੰ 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 ਹੂੰ
ਵੱਡੇ ਬਾਦਲ ਨੇ ਨਹੀਂ ਲੁੱਟੇ। ਵੱਡੇ ਬਾਦਲ ਨੇ ਬਹੁਤ ਕੁਝ ਦਿੱਤਾ ਲੋਕਾਂ ਨੂੰ, ਮੋਟਰਾਂ ਦਿੱਤੀਆਂ, ਕਣਕ ਦਿੱਤੀ, ਸਮਝ ਲੈ ਵੀ ਤੇ ਸਾਰਾ ਕੁਛ ਦਿੱਤਾ, ਹਾਲਾ ਮਾਫ ਕਰਿਆ।
ਹੂੰ ਹੂੰ ਅੱਛਾ। ਹੂੰ
ਇੰਨੀਆਂ ਜਿਹੀਆਂ ਗੱਲਾਂ ਵੱਡੇ ਬਾਦਲ ਨੇ ਕਰੀਆਂ।
ਤੇ ਛੋਟਿਆਂ ਨੇ ਫਿਰ?
ਛੋਟੇ ਨੇ ਲੁੱਟੇ।
ਅੱਛਾ, ਬੀਬਾ ਬਾਦਲ ਪੰਜ ਸਾਲ ਰਹੇ ਆ ਐਮਪੀ ਇੱਥੇ, ਕਿਵੇਂ ਦੇਖਦੇ ਹੋ ਕੰਮ?
ਹਾਂ, ਇਹ ਇਹ ਠੀਕ ਕਰਦੀ ਆ ਕੰਮ, ਠੀਕ ਕਰਦੀ ਆ ਇਹ।
ਹੂੰ ਅੱਛਾ।
ਇਹ ਤਾਂ ਵਿਚਾਰੀ ਗਰੰਟਾਂ ਵੀ ਦਿੰਦੀ ਹੈ ਸਾਨੂੰ, ਆਉਂਦੀ ਵੀ ਹੈ, ਸਾਡੇ ਦੁੱਖ ਸੁੱਖ 'ਚ ਵੀ ਆਉਂਦੀ ਹੈ।
ਹੂੰ ਹੂੰ ਅੱਛਾ।
ਆਹ ਹੁਣ ਅੱਠ ਕੁ ਦਿਨ ਹੀ ਹੋਏ ਮੈਨੂੰ ਲੱਗਦਾ ਉੱਦੇ ਆ ਕੇ ਗਈ ਇੱਥੇ ਹੀ।
ਅੱਛਾ।
ਹਾਂ, ਇੱਥੇ ਇੱਕ ਮੁੰਡਾ ਸਰਪੰਚ ਹੁੰਦਾ, ਉਹਦੀ ਖਾਤਰ ਵੀ ਉਹ ਪੈਸੇ ਦੇ ਕੇ ਗਿਆ ਨਾ, ਉਹ ਉੱਥੇ ਜਗ੍ਹਾ ਬਣਾਈ ਹੈ।
ਤੇ ਹੂੰ ਅੱਛਾ, ਕਾਂਗਰਸ ਦੇ ਕੰਮ ਫਿਰ?
ਕਾਂਗਰਸ ਤਾਂ ਬਹਿਣ ਚੋਦ ਹੈ ਪੱਕੀ।
ਅੱਛਾ, ਕਾਂਗਰਸ ਦੇ ਕੰਮ ਸਹੀ ਨਹੀਂ?
ਹੂੰ। ਕਾਂਗਰਸ ਦੇ ਤਾਂ ਜੇ ਕਾਂਗਰਸ ਦਾ ਬੰਦਾ ਆ ਗਿਆ, ਗਲ 'ਚ ਰੱਸਾ ਪਾ ਕੇ ਟੋਬੇ ਕਿ ਨਹੀਂ ਖਿੱਚੀ ਜਾਵਾਂਗੇ।
ਹੂੰ ਅੱਛਾ, ਇੰਨੇ ਕਾਹਤੋਂ ਅੱਕੇ ਪਏ ਉਹਨਾਂ ਤੋਂ?
ਹੂੰ। ਉਹ ਬਸ ਦਿੱਤੇ ਹੀ ਕੁਛ ਨਹੀਂ, ਕੁਛ ਵੀ ਨਹੀਂ ਦਿੱਤਾ।
ਹੂੰ ਹੂੰ ਅੱਛਾ।
ਹਾਂ, ਸਾਨੂੰ ਐ ਮੇਖ ਵੀ ਨਹੀਂ ਦਿੱਤੀ ਵੀ ਇੱਕ ਐ ਪਰੜੀ ਬਣਾ ਲਓ ਕਾਂਗਰਸ ਨੇ।
ਅੱਛਾ, ਤੇ ਫਿਰ ਆਮ ਆਦਮੀ ਸਹੀ ਲੱਗਦਾ ਹੈ?
ਆਦਮੀ ਨੇ ਤਾਂ ਇਹਨੇ ਸਾਡੀ ਬਿਜਲੀ ਮਾਫ ਕਰਤੀ।
ਅੱਛਾ, ਸਹੂਲਤਾਂ ਦਿੱਤੀਆਂ।
ਹਾਂ, ਦਿੱਤੀਆਂ
ਤਾਂ ਤੁਸੀਂ ਵੀ ਸੁਣਿਆ ਦੋਸਤੋ ਵੀ ਜਿਹੜੇ ਪਿੰਡ ਦੇ ਲੋਕ ਹੁੰਦੇ ਨੇ ਉਹ ਸੱਚ ਬੋਲਦੇ ਨੇ, ਤੇ ਸੱਚਾਈ ਤੁਹਾਡੇ ਸਾਹਮਣੇ ਹੈ ਜੋ ਬਿਆਨ ਕੀਤੀ ਹੈ ਇਹਨਾਂ ਲੋਕਾਂ ਨੇ।
ਗਰਾਂਡਾ।
ਪਿੰਡ ਮਲਕਪੁਰ ਬੈਠੇ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ, ਤੇ ਲੋਕਾਂ ਨੇ ਜਿਹੜੀਆਂ ਗੱਲਾਂ ਦੱਸੀਆਂ, ਬਜ਼ੁਰਗਾਂ ਨੇ, ਨੌਜਵਾਨਾਂ ਨੇ ਗੱਲਾਂ ਦੱਸੀਆਂ, ਉਸ ਤੋਂ ਤੁਹਾਨੂੰ ਵੀ ਪਤਾ ਲੱਗਿਆ ਹੋਣਾ ਕਿ ਕਿਹੜੇ ਕੰਮ ਕਿਸ ਪਾਰਟੀ ਨੇ ਕਿਉਂ ਕੀਤੇ ਤੇ ਕਿਸ ਫਾਇਦੇ ਲਈ ਕੀਤੇ ਨੇ। ਤੇ ਹੁਣ ਲੋਕ ਸਮਝ ਚੁੱਕੇ ਨੇ, ਸਿਆਣੇ ਹੋ ਗਏ ਨੇ, ਤੇ ਸੋਚ ਸਮਝ ਕੇ ਇਸ ਵਾਰ ਵੋਟ ਪਾਉਣਗੇ। ਤੇ ਹੁਣ ਦੇਖਣਾ ਇਹ ਹੈ ਵੀ ਜਿਹੜੇ ਰਿਜ਼ਲਟ ਆਉਣਗੇ ਉਹ ਦੱਸਣਗੇ ਵੀ ਲੋਕਾਂ ਦੀ ਸਮਝ ਨੇ ਸਹੀ ਕੰਮ ਕੀਤਾ ਜਾਂ ਗਲਤ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।